ਚੱਟਣੀ ਖਾਣ ਨੂੰ ਦਿਲ ਕਰਦਾ।
ਅੱਛਾ ਜੀ।
ਕੁੱਟੋਗੇ?
ਹਾਂਜੀ।
ਹੈਂ?
ਹਾਂਜੀ।
ਆ ਜਾਓ ਇੱਧਰ, ਪੁਦੀਨਾ ਇੱਧਰ ਕਹਿੰਦੇ ਤੁਸੀਂ ਲੱਗਿਆ?
ਹਾਂਜੀ।
ਆ ਜਾਓ, ਧਿਆਨ ਨਾਲ ਮੇਰਾ ਹੱਥ ਫੜ ਕੇ ਰੱਖਿਓ।
ਚਲੋ, ਚਲੋ।
ਆ ਜਾਓ, ਆ ਜਾਓ। ਬਹੁਤ ਦਿਲ ਕਰਦਾ ਵੀ ਅੰਬੀ ਦੀ ਚੱਟਣੀ ਤੇ ਰੋਟੀ ਹੋਵੇ ਦੁਪਹਿਰ ਦੀ ਬਚੀ ਹੋਈ, ਹੈਂ, ਉਹ ਖਾਈਏ।
ਤੇ ਮੱਕੀ ਦੀ ਰੋਟੀ ਹੋਵੇ ਹੋਰ ਵੀ।
ਹਾਂ, ਮੱਕੀ ਦੀ ਰੋਟੀ ਹੋਵੇ, ਚਲੋ ਉਹ ਤਾਂ ਸਰਦੀਆਂ 'ਚ ਹੋਊਗੀ ਹੁਣ।
ਇੱਕ ਮਿਰਚਾਂ।
ਇੱਥੇ ਇੱਧਰ ਕਿਤੇ ਤਾਂ ਖੇਤਾਂ 'ਚ ਆ ਗਏ ਆਪਾਂ।
ਹਾਂਜੀ।
ਤੁਹਾਡੇ ਤਾਂ ਨੇੜੇ ਪਹਾੜੀਆਂ ਵੀ ਹੈਗੀਆਂ ਹੈ। ਪੁਦੀਨਾ ਇੱਧਰ ਲਾਇਆ ਕਿਤੇ?
ਲਾਇਆ ਵਾ, ਕੋਈ ਗੌਰ ਨਹੀਂ ਕਰਦਾ।
ਅੱਛਾ।
ਇੱਕ ਮਿੰਟ।
ਇੱਥੇ ਤਾਂ ਕਿਤੇ ਦਿਖਦਾ ਨਹੀਂ ਹੁਣ। ਆਹ ਹੈ ਮਾੜਾ ਜਿਹਾ ਇੱਕ ਫਾਂਕ ਜੀ, ਤੋੜਾਂ ਮੈਂ?
ਲਓ।
ਮੈਂ ਤੜਾਉਣਾ ਨਾਲ ਤੁਹਾਡੇ। ਇਹ ਦੇਸੀ ਲੱਗਦਾ ਪੁਦੀਨਾ ਵੀ।
ਹਾਂਜੀ।
ਹਾਂਜੀ।
ਗੌਰ ਨਹੀਂ ਕਰਦੇ, ਅੱਗੇ ਕਰੇ ਕਰਦੇ ਤੇ।
ਦੇਸੀ ਹੈ?
ਹਾਂਜੀ, ਹਾਂਜੀ, ਦੇਖੋ।
ਇਹਦੀ ਖੁਸ਼ਬੂ ਵੱਖਰੀ ਹੈ ਦੇਸੀ ਪੁਦੀਨੇ ਦੀ ਤਾਂ।
ਜੜ ਦੇ ਦਿਓ।
ਆ ਜੜ ਮੈਂ ਲੈ ਜਾਊਂਗਾ ਉੱਥੇ, ਆਪਣੇ ਲਾ ਦੂੰਗਾ ਨਾ।
ਹਾਂ। ਕਿਸੇ ਉਹਦੇ ਗਮਲੇ ਮੈਂ ਲਾ ਲਓ।
ਗਮਲੇ ਮੈਂ ਲੱਗ ਜੂ?
ਹਾਂਜੀ।
ਅੱਛਾ, ਹੋਰ ਕਿਆ ਕਿਆ ਪਾਉਣਾ ਆਪਾਂ ਪੁਦੀਨੇ ਦੇ ਇਲਾਵਾ?
ਪੁਦੀਨਾ ਪਾਉਂਗੇ, ਧਨੀਆ।
ਧਨੀਆ ਵੀ ਪਾਉਂਗੇ?
ਗੱਠਾ।
ਗੱਠਾ।
ਹਾਂਜੀ।
ਇੰਨਾ ਬਹੁਤ ਹੈ ਮਾਤਾ?
ਬਹੁਤ ਹੈ ਜੀ।
ਇੰਨਾ ਬਹੁਤ ਹੈ ਜੀ ਮਾਤਾ ਜੀ?
ਬਹੁਤ ਹੈ ਜੀ, ਬਹੁਤ।
ਲਓ ਜੀ, ਆਹ ਫੜੋ ਫਿਰ। ਹੋਰ ਲੈਣਾ ਤਾਂ ਹੋਰ ਲੈ ਲੈਂਦੇ ਆ। ਬਹੁਤ ਹੈ, ਬਾਕੀ ਹੋਰ ਵੀ ਤਾਂ ਸਮਾਨ ਪੈਣਾ ਹੀ ਹੈ।
ਹਾਂ।
ਉੱਥੇ ਜਾ ਕੇ ਕਰਦੇ ਹਾਂ, ਪਹਿਲਾਂ ਉੱਪਰ ਪਹੁੰਚ ਲਈਏ, ਆਪਣੇ ਟਿਕਾਣੇ ਲੱਗ ਲਈਏ। ਅੱਛਾ। ਮੇਰਾ ਹੱਥ ਫੜ ਲਓ, ਆਹ ਤੁਸੀਂ ਮੈਨੂੰ ਫੜਾ ਦਿਓ।
ਕੋਈ ਨਾ, ਚਲੋ ਤੁਸੀਂ।
ਅੱਗੇ।
ਛੱਡ ਦਿਓ।
ਆ ਜਾਓ। ਉਹ ਮੈਂ ਕਿਹਾ ਉੱਥੇ ਤੰਗ ਜਿਹੀ ਜਗ੍ਹਾ ਨਾ, ਤਾਂ ਕਹਿੰਦਾ ਸੀ। ਦੇਖੋ, ਪੁਦੀਨਾ ਤੋੜਨ ਲਈ ਤਾਂ ਬੜਾ ਔਖਾ ਹੋ ਕੇ ਜਾਣਾ ਪਿਆ। ਆਓ, ਮੇਰਾ ਹੱਥ ਫੜ ਕੇ ਰੱਖਿਓ ਤੁਸੀਂ।
ਕੋਈ, ਕੋਈ।
ਤੁਹਾਨੂੰ ਪੂਰਾ ਅਭਿਆਸ ਹੈ ਇੱਥੋਂ ਲੰਘਣ ਦਾ?
ਹਾਂਜੀ।
ਲੰਘਦੇ ਰਹਿੰਦੇ ਹੋ?
ਇੱਕ ਦਿਨ ਦਾ ਕੰਮ ਆ।
ਅੱਛਾ, ਕਿਹੜਾ ਇੱਕ ਦਿਨ ਦਾ ਕੰਮ ਹੈ, ਨਿਕਲਦੇ ਰਹਿੰਦੇ ਹੋ। ਤੇ ਅੰਬੀ ਵੀ ਤੋੜ ਕੇ ਲਿਆਣੀ ਹੈ ਕਿਤੇ ਤੇ?
ਨਹੀਂ, ਅੰਬੀਆਂ ਦੇਖਦੀ ਆ।
ਅੱਛਾ, ਅੰਬੀ ਹੋਣੀ ਹੈ ਅੰਦਰ, ਘਰੇ ਹੋਣੀ ਹੈ।
ਜੀ ਆਏ ਵੇ।
ਹੂੰ।
ਆ ਕੁੰਡੀ ਆ।
ਆ ਬੈਠੇ ਬਾਪੂ ਜੀ ਤਾਂ ਪਹਿਲਾਂ ਹੀ ਬੈਠੇ ਆ। ਪੈਰੀਂ ਪੈਨੇ ਜੀ। ਤੁਹਾਡੇ ਕੋਲ ਆ ਕੇ ਨਾ ਜੀ, ਉਹ ਖੁਸ਼ਬੂਆਂ ਜਿਹੜੀਆਂ ਆਉਂਦੀਆਂ ਵਧੀਆ ਵਧੀਆ ਦੇਸੀ ਚੀਜ਼ਾਂ ਦੀਆਂ, ਮਜ਼ਾ ਆ ਜਾਂਦਾ ਸਾਨੂੰ।
ਆ ਦੇਖੋ।
ਚੱਟਣੀ ਮਾਤਾ ਜੀ ਤੋਂ ਬਣਵਾਉਣ ਲੱਗੇ ਆ। ਹਾਂਜੀ, ਆ ਗਈ।
ਪੁਦੀਨਾ ਬਹੁਤ ਹੈ ਨਾ, ਫਿਰ ਤੋੜ ਤੋੜ।
ਅੰਬੀਆਂ ਦੋ ਬਹੁਤ ਹੈ ਮਾਤਾ?
ਬਹੁਤ।
ਅੱਛਾ, ਲਓ ਜੀ, ਸਮਾਨ ਆ ਗਿਆ ਜੀ ਸਾਰਾ। ਪੀੜ੍ਹੀ ਵੀ ਤਾਂ ਹੋਵੇ ਮਾਤਾ ਜੀ ਕੋਈ। ਆ ਲਿਆਓ ਪੀੜ੍ਹੀ, ਆ ਦਿਓ ਪੀੜ੍ਹੀ। ਆ ਜਾਓ ਮਾਤਾ ਜੀ।
ਪਾਣੀ ਪਾਉਣਾ ਆ ਰਾਈ। ਉਹ ਲੰਮਾ ਆਦਾ ਉਧਰ ਲੈ ਲਓ।
ਆਦਾ ਵੀ ਆ ਜਾਂਦਾ, ਤੁਸੀਂ ਬੈਠੋ ਇੱਥੇ ਆਪਣੇ, ਇੱਧਰ ਆਓ ਤੁਸੀਂ, ਤੁਹਾਨੂੰ ਬੈਠੇ ਨੂੰ ਮਿਲੂਗਾ ਸਾਰਾ ਕੁਝ।
ਇੱਕ ਮਿੰਟ।
ਦੇਖੋ ਜੀ ਮਾਤਾ ਜੀ।
ਇਹ ਬੜੀ ਜਿਹੀ ਪੀੜ੍ਹੀ ਲਿਆ ਚੱਕ ਕੇ ਮੇਰੇ।
ਇਹਨਾਂ ਵਾਲੀ ਪੀੜ੍ਹੀ ਲੈ ਕੇ ਆਓ ਜੀ। ਆਹ ਲਓ ਜੀ, ਆ ਗਿਆ ਆਦਾ, ਵਾਹ ਜੀ ਵਾਹ। ਆਦਾ ਆ ਗਿਆ, ਅੰਬੀ ਆ ਗਈ, ਆ ਪੁਦੀਨਾ ਦੇਸੀ ਹੈ ਨਾ। ਆ ਲਓ ਗੱਠੇ ਆ ਗਏ ਜੀ।
ਗੱਠੇ ਆ ਗਏ।
ਜੀਰਾ
ਹੈ ਮਾਤਾ ਜੀ, ਆਹ ਕਿਆ ਹੈ?
ਗਠੇ।
ਇਹ ਗੱਠੇ ਹੈ? ਗੰਢੇ ਵੀ ਕਹਿੰਦੇ ਇਹਨਾਂ ਨੂੰ?
ਨਾ ਜੀ, ਗਠੇ ਵੀ।
ਪਿਆਜ਼ ਵੀ ਕਹਿ ਦਿੰਦੇ ਆ।
ਘਰ ਦੇ ਆ।
ਘਰ ਦੇ ਆ। ਅੱਛਾ, ਦੇਸੀ ਗੱਠੇ ਆ ਵੀ।
ਲਸਣ ਵੀ ਪਾਉਣਾ, ਪਾ ਲੈਂਦੇ।
ਲਸਣ ਵੀ ਪੈਣਾ ਚਾਹੀਦਾ ਥੋੜਾ ਜਿਹਾ। ਤੁਸੀਂ ਦੱਸੋ।
ਪਾ ਲਓ।
ਪਾਓ ਜੀ, ਲਸਣ ਵੀ ਲਿਆਓ ਜੀ। ਆ ਜਾਂਦਾ ਜੀ, ਲਸਣ ਵੀ ਆ ਜਾਂਦਾ। ਇਹ ਦੇਖੋ ਜੀ, ਪੂਰੀ ਹਾਜ਼ਮੇਦਾਰ ਚੱਟਣੀ ਬਣਨ ਲੱਗੀ ਹੈ, ਇਹੋ ਜਿਹੀ ਕਰਾਰੀ ਵੀ ਖਾ ਕੇ ਰੂਹ ਜਿਹੜੀ ਹੈ ਨਾ ਜੀ, ਕਈ ਦਿਨ ਤੱਕ ਖਿੜੀ ਰਹੂਗੀ। ਮੈਂ ਤਾਂ ਜੀ ਉਹ ਗੱਠੇ ਬੜੀਆਂ ਦੀ ਸਬਜ਼ੀ ਖਾਧੀ ਕੱਲ੍ਹ ਦੀ, ਬਹੁਤ ਆਨੰਦ ਹੈ। ਹੁਣ ਅੱਜ ਮੈਨੂੰ ਚੱਟਣੀ ਮਿਲ ਗਈ। ਇੱਕ ਭਾਈ ਸਾਹਿਬ ਨੇ ਕਮੈਂਟ ਕਰਿਆ ਥੱਲੇ, ਕਹਿੰਦੇ ਚੋਪੜਾ ਜੀ, ਹੋਰ ਗੱਲਾਂ ਦੀਆਂ ਗੱਲਾਂ, ਤੁਸੀਂ ਮੋਟੇ ਤਕੜੇ ਹੋ ਜਾਣਾ ਖਾ ਖਾ ਕੇ, ਤੁਸੀਂ ਬੇਬਿਆਂ ਕੋਲ ਜਾਂਦੇ ਆ, ਨਵਾਂ ਨਵਾਂ ਸਮਾਨ ਬਣਾਉਂਦੇ ਆ। ਮੈਂ ਕਿਹਾ ਇਹ ਤਾਂ ਕਰਮਾਂ ਦੀ ਖੇਡ ਹੈ, ਸਾਡੇ ਕਰਮਾਂ 'ਚ ਲਿਖਿਆ ਵੀ ਬਜ਼ੁਰਗਾਂ ਕੋਲ ਜਾਣਾ, ਆਸ਼ੀਰਵਾਦ ਲੈਣਾ ਔਰ ਤੁਹਾਡੇ ਤੱਕ ਅਸੀਂ ਪਹੁੰਚਾਉਣਾ ਤੁਹਾਨੂੰ ਵੀ। ਇਹ ਅੰਬੀ ਦੇ ਫਾਇਦੇ ਕਿਆ ਕਿਆ ਹੈਗੇ ਆ?
ਬਹੁਤ ਫਾਇਦੇ।
ਬਹੁਤ ਫਾਇਦੇ ਆ, ਜਿੱਦਾਂ ਜਿੱਕਣਾ?
ਹਾਜ਼ਮਾ ਹੋ ਜਾਂਦੀ ਹੈ।
ਹਾਜ਼ਮਾ ਹੋ ਜਾਂਦੀ।
ਜਿੱਦਾਂ ਆਪਾਂ ਅਨਾਰਦਾਣਾ ਪਾਉਂਦੇ ਆ।
ਹਾਂਜੀ।
ਇਹ ਪਾ ਲਓ।
ਅੰਬੀ ਪਾ ਦਿਓ।
ਹਾਂ, ਜੇ ਨਹੀਂ ਅੰਬੀ ਫਿਰ ਅਨਾਰਦਾਣਾ।
ਅੱਛਾ, ਫਿਰ ਅਨਾਰਦਾਣਾ ਵੀ ਪਾ ਲਓ। ਬਹੁਤ ਵਧੀਆ। ਤੁਹਾਨੂੰ ਤਾਂ ਛਿੱਲਣ ਦਾ ਬੜਾ ਵੱਲ ਹੈ ਇਹ ਅੰਬੀ, ਤੁਸੀਂ ਬੜੇ ਤਰੀਕੇ ਨਾਲ, ਐਨ ਸਲੀਕੇ ਨਾਲ ਛਿੱਲ ਰਹੇ ਹੈ। ਬੱਲੇ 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 ਬੱਲੇ।
ਜੀਰਾ।
ਜੀਰਾ ਆ ਗਿਆ ਜੀ।
ਧਨੀਆ ਪੀਸਿਆ ਵਾ।
ਧਨੀਆ ਵੀ ਆ ਗਿਆ।
ਆਹਾ, ਨੂਣ ਹੋ ਗਿਆ, ਹਰੀਆਂ ਮਿਰਚਾਂ।
ਰੱਖ ਦੇ, ਉਹ ਲਿਆ ਦੇ ਲਸਣ ਦੋ ਪੋਥੀ।
ਕਿਆ ਮੰਗਾਇਆ ਹੁਣ?
ਲਸਣ।
ਲਸਣ, ਅੱਛਾ, ਲਸਣ। ਲਸਣ ਨੂੰ ਥੋਮ ਵੀ ਕਹੀ ਜਾਂਦੇ ਕਈ, ਥੋਮ।
ਅਸੀਂ ਜ਼ਿਆਦਾ ਲਸਣ। ਇਹ ਉਹ ਲਿਆਈ।
ਸੁਣਿਆ ਤੁਸੀਂ ਨਾਮ ਪਹਿਲਾਂ ਥੋਮ ਕਹਿੰਦੇ ਆ ਕਈ?
ਹਾਂਜੀ।
ਲਸਣ, ਥੋਮ।
ਪੰਜ ਚਾਰ ਕੁ ਪੋਥੀਆਂ ਲਿਆ ਦੇ ਪੰਜ ਚਾਰ।
ਵਾਹ ਜੀ ਵਾਹ, ਦੇਖ, ਵਾਹ ਜੀ ਵਾਹ, ਅੰਬੀ ਪੈ ਗਈ ਵਿੱਚ ਹੈ। ਸਮਾਨ ਜਿਹੜਾ ਤੁਸੀਂ ਰੱਖਿਆ ਸਾਰਾ ਇਹ, ਇਹਦੇ ਵਿੱਚ ਹਰੀਆਂ ਮਿਰਚਾਂ ਮੈਂ ਦੇਖ ਰਿਹਾ, ਪੁਦੀਨਾ, ਅੰਬੀ, ਆ ਅਦਕਰ ਵੀ ਕਹਿੰਦੇ ਇਹਨੂੰ?
ਹਾਂ। ਹਾਂਜੀ।
ਅਦਕਰ ਕੇ ਆਦਾ ਵੀ ਕਹਿੰਦੇ, ਅਦਰਕ ਵੀ ਕਹਿੰਦੇ ਆ ਨਾ, ਸਰੋਤੇ ਕਮੈਂਟ ਕਰਕੇ ਦੱਸਣਗੇ।
ਆਦਾ ਵੀ।
ਆ ਆ ਗਿਆ ਜੀ ਜੀਰਾ। ਵਾਹ ਜੀ ਵਾਹ, ਜੀਰਾ ਆ ਗਿਆ। ਔਰ ਆ ਗੰਢੇ ਆ ਗਏ। ਆ ਕੀ ਹੈ ਮਾਤਾ ਜੀ?
ਧਨੀਆ।
ਧਨੀਆ, ਪੀਸਿਆ ਹੋਇਆ ਧਨੀਆ ਆ ਗਿਆ। ਲੂਣ, ਕਈ ਨਮਕ ਕਹਿ ਦਿੰਦੇ ਆ, ਕਈ ਨੂਣ, ਨੰਨੇ ਤੋਂ ਕਹਿ ਦਿੰਦੇ ਨੂਣ, ਐਦਾਂ ਵੀ ਕਰ ਦਿੰਦੇ ਆ ਨਾ ਕਈ। ਵਾਹ ਜੀ ਵਾਹ, ਆਹ ਸਮਾਨ ਦੇਖੋ ਜੀ। ਆ ਢੱਕਦਾ ਇਹਨਾਂ ਨੂੰ, ਢੱਕ ਦਿੰਦਾ ਨਾ। ਤੁਸੀਂ ਮੈਨੂੰ ਦੱਸੀ ਜਾਓ ਕਿਆ ਕਿਆ ਕੱਢਣਾ, ਮੈਂ ਕੱਢੀ ਜਾਊਂਗਾ ਨਾ। ਅੰਬੀ ਹੋ ਗਈ। ਸੋਟਾ ਕਿੱਥੇ ਜੀ? ਆ ਪਿਆ ਸੋਟਾ ਪਿੱਛੇ।
ਸੋਟਾ ਵੀ ਰੰਗਲਾ ਮਾਤਾ ਜੀ ਤੁਹਾਡਾ ਹੈ, ਸੋਟਾ ਵੀ ਰੰਗਲਾ ਹੀ ਹੈ।
ਅੱਜ ਕੱਲ੍ਹ ਲੋਕ ਵੀ ਨਵੇਂ ਨਵੇਂ।
ਫੈਸ਼ਨ ਨਵੇਂ ਨਵੇਂ ਚੱਲਦੇ ਆ ਨਾ। ਵਾਹ ਜੀ ਵਾਹ, ਦੇਖੋ ਜੀ ਸੋਟਾ, ਕਿਆ ਰੰਗਲਾ ਸੋਟਾ ਹੈ। ਔਰ ਪਹਿਲਾਂ ਤਾਂ ਜਿਹੜੇ ਸੋਟੇ ਹੁੰਦੇ ਤੇ ਦੌਰੀ ਸੋਟੇ ਵਾਲੇ ਜਾਂ ਕੁੰਡੀ ਸੋਟੇ ਵਾਲੇ, ਉਹ ਨਿੰਮ ਦੇ ਵੀ ਹੁੰਦੇ ਸੀਗੇ, ਹੈ ਨਾ?
ਹਾਂ, ਨਿੰਮ ਦਾ ਵਧੀਆ।
ਨਿੰਮ ਦਾ ਵੀ ਹੁੰਦਾ ਸੀ। ਪੁਰਾਣੀਆਂ ਬਜ਼ੁਰਗਾਂ ਕੋਲ ਅਸੀਂ ਗਏ ਸੀ ਇੱਕ ਕੋਲ, ਉਹਨਾਂ ਨੇ ਨਿੰਮ ਦਾ ਦਿਖਾਇਆ ਸੀਗਾ।
ਨਿੰਮ ਦਾ ਹੀ ਹੁੰਦਾ।
ਲਓ ਜੀ, ਆਹ ਪੈ ਰਿਹਾ ਜੀ ਹੁਣ ਲਸਣ ਜਾਂ ਕਹਿ ਲਓ ਕਿ ਥੋਮ। ਥੋਮ ਵਾਲੇ ਬੜੇ ਬੰਦੇ ਆ, ਕਮੈਂਟ ਕਰ ਕਰਕੇ ਦੱਸਦੇ, ਕਹਿੰਦੇ ਹਾਂਜੀ ਸਾਡੇ ਥੋਮ ਕਹਿੰਦੇ ਤੇ।
ਚਲੋ ਥੋਮ ਕਹਿ,
ਹੈਂ, ਕੋਈ ਕੋਈ ਕਹਿੰਦਾ ਵੀ ਜਿਹੜੇ ਉਹ ਉਧਰ ਤੇ ਆਏ ਹੋਏ ਨਾ ਜੀ,
ਥੋਮ ਕਹਿ ਲਓ।
ਉਹ ਥੋਮ ਕਹਿੰਦੇ ਆ।
ਅੱਛਾ।
ਦੇਸੀ ਪੁਦੀਨਾ, ਇਹਦੀ ਵੱਖਰੀ ਰੀਸ ਹੈ। ਜਿਹੜਾ ਬਾਜ਼ਾਰੋਂ ਮਿਲਦਾ ਉਹਦੀ ਇੰਨੀ ਖੁਸ਼ਬੂ ਨਹੀਂ ਹੈਗੀ ਮਾਤਾ ਜੀ।
ਉਹ ਦੂਆ ਹੁੰਦਾ।
ਹਾਂਜੀ,
ਉਹ ਦੂਆ ਹੁੰਦਾ ਆ, ਲਾ ਲਿਓ ਜਾਓ।
ਲੱਗ ਜੂਗਾ ਇੱਦਾਂ?
ਲੱਗਦਾ।
ਲਓ ਮੈਂ ਰੱਖ ਲੈਂਦਾ ਜੀ, ਮੈਂ ਲਾ ਦੂੰਗਾ। ਵਾਹ ਜੀ ਵਾਹ, ਅੰਬੀ ਦੀ ਚੱਟਣੀ ਬਣ ਰਹੀ ਹੈ। ਮਾਤਾ ਸੁਰਿੰਦਰ ਕੌਰ ਜੀ ਬਣਾ ਰਹੇ ਨੇ, 86 ਸਾਲ ਦੀ ਉਮਰ ਹੈ। ਔਰ ਆਪਣੇ ਆਪਣੇ ਤਜਰਬੇ ਸਾਂਝੇ ਕਰਿਓ। ਇਸ ਤਰੀਕੇ ਨਾਲ ਚੱਟਣੀ ਤੁਹਾਡੀ ਬੇਬੇ, ਤੁਹਾਡੀ ਨਾਨੀ, ਤੁਹਾਡੇ ਮਾਤਾ ਜੀ ਬਣਾਉਂਦੇ ਹੁੰਦੇ ਸੀ, ਤੁਸੀਂ ਖਾਧੀ ਕੋਲ ਬੈਠ ਕੇ, ਤਾਂ ਦੱਸਿਓ ਕੋਈ ਚੀਜ਼ ਘੱਟ ਵੱਧ ਸਾਡੇ ਕੋਲ ਅਸੀਂ ਘੱਟ ਪਾਈ, ਤੁਸੀਂ ਹੋਰ ਪਾਉਂਦੇ ਸੀ, ਉਹ ਵੀ ਦੱਸਿਓ ਜ਼ਰੂਰ ਵੀ ਤੁਹਾਡੇ ਵਾਲੇ ਪਾਸੇ ਕਿਆ ਕੁਛ ਪੈਂਦਾ। ਤਾਂ ਆਪਾਂ ਦੇਖ ਲਓ ਜੀ, ਪੁਦੀਨਾ ਮਾਤਾ ਜੀ ਤੋੜ ਰਹੇ ਨੇ ਔਰ ਕੋਈ ਝਟਕਾ ਜਿਹਾ ਹਿਸਾਬ ਹੈ, ਸਿੱਧਾ ਸਿੱਧਾ ਜਿਹਾ, ਬਹੁਤਾ ਇੱਕ ਇੱਕ ਨਹੀਂ ਫੜ ਰਹੇ, ਸਭ ਕੁਝ ਪੀਸਿਆ ਜਾਣਾ ਹੈ ਨਾ ਜੀ, ਨਜ਼ਾਰਾ ਆ ਜਾਣਾ ਫਿਰ ਚਟਣੀ ਦਾ। ਹਰੀ ਮਿਰਚ ਵੀ ਅਜੇ ਪੈਣੀ ਹੈ। ਅੰਬੀ ਪੈ ਗਈ ਜੀ ਵਿੱਚ, ਵਾਹ ਜੀ ਵਾਹ। ਲਸਣ ਵੀ ਪੈ ਗਿਆ ਜੀ, ਥੋਮ ਜਿਹਨੂੰ ਕਹਿੰਦੇ ਆ। ਵਾਹ ਜੀ ਵਾਹ, ਬਹੁਤ ਵਧੀਆ। ਇਸ ਤੋਂ ਬਾਅਦ ਕਿਆ ਕਰਨਾ ਫਿਰ?
ਪਾਉਂਗੇ ਜੀ।
ਹਾਂਜੀ, ਕਿਆ ਪਾਉਂਗੇ?
ਪਾਈ ਜਾਣਾ ਤੁਹਾਡੇ ਸਾਹਮਣੇ ਹੀ।
ਨਹੀਂ, ਉਹ ਜਿਹੜੇ ਦੇਖ ਰਹੇ ਆ ਨਾ ਸਰੋਤੇ, ਉਹਨਾਂ ਨੂੰ ਕਾਹਲ ਪੈ ਜਾਂਦੀ ਕਈ ਵਾਰੀ ਵੀ ਹੁਣ ਮਾਤਾ ਕਿਆ ਪਾਊਗੀ ਇਸ ਤੇ ਗਾਂਹ, ਮੈਂ ਤਾਂ ਉਹਨਾਂ ਵਾਸਤੇ ਪੁੱਛ ਰਿਹਾ।
ਪੁਦੀਨਾ।
ਆ ਧੋ ਲਓ ਇਹਨੂੰ ਚੰਗੀ ਤਰ੍ਹਾਂ। ਲਓ ਜੀ, ਵਾਹ ਜੀ ਵਾਹ। ਆ ਦੇਖਿਆ ਜੀ ਧੋਣ ਦਾ ਤਰੀਕਾ ਮਾਤਾ ਜੀ ਦਾ। ਯਾਦ ਆ ਗਈ ਮਾਤਾ ਜੀ ਮੈਨੂੰ ਆਪਣੀ ਮਾਤਾ ਦੀ। ਆ ਜਿਹੜੇ ਹਿਸਾਬ ਨਾਲ ਤੁਸੀਂ ਕੱਲੀ ਕੱਲੀ ਚੀਜ਼ ਚੱਕਦੇ ਹੋ, ਇਹ ਸਿੱਧੀਆਂ ਪਾ ਲੈਣੀ ਇੱਦਾਂ ਹੀ। ਹਰੀਆਂ ਮਿਰਚਾਂ ਪੈ ਗਈਆਂ ਜੀ। ਹੁਣ ਆ ਗਿਆ ਜੀ ਅਦਕਰ, ਅਦਕਰ ਉੱਪਰ ਤੇ ਛਿੱਲ ਕੇ। ਆਹ ਦੇਖੋ ਜੀ ਕਰਦ ਕਿੱਦਾਂ ਚੱਲਦੀ ਹੈ। ਕਰਦ ਵੀ ਕਹਿੰਦੇ ਇਹਨੂੰ, ਹੈਂ, ਕਾਚੂ ਵੀ ਕਹਿੰਦੇ ਨੇ ਕਈ।
ਹਾਂਜੀ, ਚਾਕੂ ਵੀ ਕਰ ਦੇਵੇ।
ਕਾਚੂ ਵਾਲੇ ਵੀ ਕਮੈਂਟ ਕਰਨਗੇ ਵੀ ਅਸੀਂ ਕਾਚੂ ਕਹਿੰਦੇ ਆ ਜੀ।
ਚਲੋ, ਦੋਨੋਂ ਹੀ ਗੱਲ।
ਨਹੀਂ ਨਹੀਂ, ਇਹ ਬਹੁਤ ਦੂਰ ਦੂਰ ਤੱਕ ਜਾਂਦੀ ਨਾ ਜੀ ਗੱਲ, ਫਿਰ ਉਹ ਕਾਚੂ ਵਾਲੇ ਮੈਨੂੰ ਪਤਾ ਨਾ, ਮੈਂ ਸੁਣਿਆ ਕਾਚੂ।
ਕਰ ਦਿੱਤਾ ਸਾਡੀ ਮਾਂ ਕਹਿੰਦੀ ਹੁੰਦੀ ਸੀ। ਲਓ ਜੀ, ਤੁਹਾਡੇ ਵੱਲ ਕੀ ਕਹਿੰਦੇ ਸੀ ਦੱਸਿਓ। ਅਦਰਕ ਪੈ ਗਿਆ, ਆਦਾ ਕਹਿ ਲਓ। ਸਾਰੇ ਨਾਮ ਅਸੀਂ ਨਾਲ ਨਾਲ ਜਿਹੜੇ ਹੋਰ ਹੋਰ ਨਾਮ ਵੀ ਹੈਗੇ ਨੇ ਜੀ, ਹਰ ਇੱਕ ਚੀਜ਼ ਦੇ ਲਈ ਜਾਂਦੇ ਆ। ਲਸਣ, ਥੋਮ ਹੋ ਗਿਆ ਜੀ, ਅੰਬੀ ਹੋ ਗਈ। ਔਰ ਇਸ ਤੋਂ ਬਾਅਦ ਮੈਂ ਦੇਖਾਂ ਮਾੜਾ ਜਿਹਾ ਕਿਆ ਇੱਧਰਲੇ ਪਾਸੇ ਹੋਰ ਗੱਠਾ ਸਿੰਘਾਣਾ ਜੀ। ਗੱਠੇ ਨੂੰ ਵੀ ਕਈ ਗੰਢਾ ਕਹਿ ਦਿੰਦੇ ਆ, ਕਈ ਗੱਠਾ ਕਹਿ ਦਿੰਦੇ ਆ, ਕਈ ਪਿਆਜ਼ ਕਹਿ ਦਿੰਦੇ ਆ, ਕਈ ਪਿਆਜੀ ਕਹਿ ਦਿੰਦੇ ਆ। <laughs> ਪਿਆਜੀ ਵਾਲੇ ਵੀ ਹੋਣਗੇ ਕਈ। ਦੇਖੋ ਜੀ, ਐਨ ਹਾਜ਼ਮੇਦਾਰ, ਲਜ਼ਤਦਾਰ, ਨਜ਼ਾਰੇਦਾਰ, ਜ਼ਾਇਕੇਦਾਰ ਚੱਟਣੀ ਜਿਹੜੀ ਹੈ ਮਾਤਾ ਸੁਰਿੰਦਰ ਕੌਰ ਜੀ ਬਣਾ ਰਹੇ ਹੈ।
ਆਪਣੀ ਆਪਣੀ
ਔਰ ਹੁਣ ਗੱਠੇ ਦੀ ਵਾਰੀ ਆ ਗਈ ਜੀ। ਔਰ ਆਹ ਦੇਖੋ ਜੀ ਗੱਠਾ ਉੱਪਰ ਤੇ ਕਿੱਦਾਂ, ਕਿਆ ਸਟਾਈਲ ਹੈ ਮਾਤਾ ਜੀ ਛਿੱਲਣ ਦਾ, ਬੱਲੇ ਬੱਲੇ। ਜਦੋਂ ਤੁਸੀਂ ਬਣਾਏ ਸੀ ਨਾ ਉਹ ਪਕੌੜੇ ਜਦੋਂ
ਹਾਂਜੀ।
ਘੀ ਕਵਾਰ ਵਾਲੇ, ਉਦੋਂ ਵੀ ਐਦਾਂ ਹੀ ਨਿੱਕੇ ਨਿੱਕੇ ਪਿਆਜ਼ ਤੇ ਹੀ, ਘਰ ਵਾਲੇ ਪਿਆਜ਼ ਤੇ ਹੈ ਨਾ ਜੀ?
ਕਰਦੇ।
ਕਰਦੇ ਆ ਇਹ? ਵਾਹ ਜੀ ਵਾਹ। ਨਿੱਕੇ ਨਿੱਕੇ ਪਿਆਜ਼ ਜੀ ਬੜੇ ਵਧੀਆ ਤਰੀਕੇ ਨਾਲ ਮਾਤਾ ਜੀ ਉਹਨੂੰ ਛਿੱਲ ਰਹੇ ਹੈ। ਔਰ ਫਿਰ ਇਹਨਾਂ ਨੂੰ ਕੁੱਟਣਾ ਜੀ, ਸਾਰੇ ਮਟੀਰੀਅਲ ਨੂੰ ਕੁੱਟ ਕੇ ਫਿਰ ਬਣਨੀ ਹੈ ਜੀ ਅੰਬੀ ਵਾਲੀ ਚੱਟਣੀ। ਅੱਜ ਬਣ ਰਹੀ ਹੈ ਜੀ ਅੰਬੀ ਵਾਲੀ ਚੱਟਣੀ, ਮਾਤਾ ਸੁਰਿੰਦਰ ਕੌਰ ਜੀ ਬਣਾ ਰਹੇ ਨੇ। ਮਜ਼ਾ ਆ ਰਿਹਾ ਜੀ, ਖੁਸ਼ਬੂਆਂ ਪਹਿਲਾਂ ਹੀ ਬਹੁਤ ਵਧੀਆ ਉੱਠ ਰਹੀਆਂ। ਮਸਾਲੇ ਸਾਰੇ ਰੱਖ ਲਏ ਕੋਲ। ਆਹ ਦੇਖੋ ਜੀ ਧਨੀਆ, ਧਨੀਆ ਕਦ ਪੈਣਾ? ਅੱਛਾ, ਮੈਂ ਕਾਹਲਾ ਨਾ ਪਵਾਂ, ਹੈ ਨਾ ਜੀ? ਸਭ ਕੁਝ ਆਊਗਾ। ਮਾਤਾ ਜੀ ਕਹਿੰਦੇ ਸਭ ਕੁਝ ਆਊਗਾ, ਦੇਖੀ ਜਾ ਤੂੰ ਬਸ। ਆਹ ਦੇਖੋ ਜੀ, ਇਹਦੇ ਤੇ ਮਾਰਿਓ ਜੀ ਕੈਮਰਾ ਜਰਾ। ਪਿਆਜ਼ ਜਿਹੜਾ ਲੰਬਾ ਲੰਬਾ ਪਿਆਜ਼ ਜਿਹੜਾ ਨਾ ਜੀ, ਮੋਟਾ ਮੋਟਾ ਜਿਹਾ ਨਾ, ਕੋਈ ਹਿਸਾਬ ਕਿਤਾਬ ਨਹੀਂ।
ਹਾਂਜੀ।
ਆ ਇਹਦਾ ਤਾਂ ਆ ਜੀਰਾ ਪਾ ਦਿਓ, ਪਾ ਦਿਓ, ਪਾ ਦਿਓ ਜੀਰਾ ਜਿੰਨਾ ਪਾਉਣਾ। ਪੁਦੀਨਾ ਦਾ, ਪੁਦੀਨੇ ਦਾ ਕਹਾਣੀ ਹੁੰਦਾ ਹੈ, ਹਾਂਜੀ, ਆੜੀ ਪੁਦੀਨੇ ਦਾ। ਧਨੀਆ, ਆਪਾਂ ਸੁੱਕਾ ਧਨੀਆ ਪਾ ਰਹੇ ਹਾਂ।
ਪਾ ਸਕਦੇ।
ਪਾ ਸਕਦੇ ਹਾਂ। ਹਰਾ ਹਰਾ ਵੀ ਪਾ ਸਕਦੇ ਹਾਂ।
ਹਾਂ, ਸੁੱਕਾ।
ਜੇ ਹਰਾ ਨਹੀਂ ਹੈਗਾ ਤਾਂ ਸੁੱਕਾ ਪਾ ਸਕਦੇ ਹਾਂ।
ਹਾਂ, ਉਹੀ ਕੰਮ ਕਰੂਗਾ।
ਉਹੀ ਕੰਮ ਕਰੂਗਾ ਜੀ। ਦੇਖੋ ਜੀ, ਕਹਿੰਦੇ ਜਿਹੜੇ ਸੁੱਕੀਆਂ ਚੀਜ਼ਾਂ ਪੀਸੀਆਂ ਹੁੰਦੀਆਂ ਨੇ ਜੀ, ਧਨੀਆ ਹੋ ਗਿਆ, ਔਲੇ ਹੋ ਗਏ, ਕੋਈ ਵੀ ਚੀਜ਼ ਜਿਹੜੀ ਪੀਸ ਲਈ ਆਪਾਂ, ਜਦੋਂ ਪਾਣੀ ਦੁਬਾਰਾ ਲੱਗਦਾ ਉਹਨੂੰ, ਕਹਿੰਦੇ ਮੁੜ ਕੇ ਸੁਰਜੀਤ ਹੋ ਜਾਂਦੀ, ਹਰੀ ਹੋ ਜਾਂਦੀ ਹੈ ਉਹ, ਹਨਾ ਜੀ? ਉਹੀ ਕੰਮ ਕਰਦੀ ਹੈ। ਨਮਕ ਪੈਣ ਲੱਗਿਆ ਜੀ।
ਹਾਂਜੀ।
ਆਣ ਦਿਓ ਜੀ। ਕਿਆ ਦੇਖ ਰਹੇ ਹੈ?
ਹੋਰ ਕੋਈ ਚੀਜ਼ ਰਹੀ?
ਨਹੀਂ ਨਹੀਂ, ਪੈ ਗਿਆ, ਸਭ ਕੁਝ ਪੈ ਗਿਆ, ਲਸਣ ਪੈ ਗਿਆ, ਹੁਣ ਨਮਕ ਆ ਗਿਆ ਜੀ। ਵਾਹਿਗੁਰੂ ਵਾਹਿਗੁਰੂ, ਕਿਰਪਾ ਕਰਿਓ।
ਥੋੜ੍ਹਾ ਜਿਹਾ ਮਿੱਠਾ ਵੀ ਲਿਓ।
ਥੋੜਾ ਮਿੱਠਾ ਵੀ, ਹਾਂ, ਦੇਖਿਆ, ਬੇਬੇ ਕਹਿੰਦੀ ਕੁਝ ਭੁੱਲਦਾ ਹੈ। ਮਿੱਠਾ ਭਾਵੇਂ ਖੰਡ ਪਾ ਲਓ, ਭਾਵੇਂ ਗੁੜ ਪਾ ਲਓ, ਇੱਕੇ ਗੱਲ ਹੈ।
ਜੋ ਤੁਸੀਂ ਪਾਉਣਾ ਪਾਓ।
ਆਹ ਦੇਖੋ ਜੀ ਸਰੋਤਿਓ, ਤੁਹਾਡੇ ਵਾਸਤੇ ਵੀਡੀਓ ਲੈ ਕੇ ਆਉਂਦੇ ਹਾਂ ਅਸੀਂ। ਆਹ ਦੇਖੋ ਜੀ, ਇੱਧਰ ਮਾਰਿਓ ਜੀ ਨਾ ਕੈਮਰਾ। ਆਹ ਸਾਰਾ ਕੁਝ ਦਾਦੜ ਫਾਦੜ ਜਿਹਾ, ਦਰੜ ਫਰੜ ਜਿਹਾ ਕਹਿ ਦਿੰਦੇ ਆ ਜੀ। ਮੈਂ ਦਾਦੜ ਫਾਦੜ ਵੀ ਕਹਿ ਦਿੰਦਾ ਜੀ। ਆਹ ਦੇਖੋ ਜੀ, ਆ ਗਿਆ ਜੀ, ਮਿੱਠਾ ਵੀ ਆ ਗਿਆ ਜੀ, ਗੁੜ ਆ ਗਿਆ ਜੀ। ਲਓ ਜੀ।
ਸ਼ੱਕਰ ਨਹੀਂ ਹੈ।
ਚੱਲ ਪਿਆ ਜੀ ਸੋਟਾ। ਆਹ ਦੇਖੋ ਜੀ, ਆਹ ਆਵਾਜ਼ ਸੋਟੇ ਵਾਲੀ। ਦਿਲ ਕਰਦਾ ਇਸ ਆਵਾਜ਼ ਨੂੰ ਸੁਣਨ ਲਈ। ਕੁਛ ਨਾ ਬੋਲੀਏ ਜਰਾ, ਆਹ ਸੁਣੀਏ।
ਹਾਂ, ਯੈਸ। ਲਓ ਜੀ, ਆਹ ਦੇਖੋ ਜੀ, ਵਾਹ ਜੀ ਵਾਹ, ਚੱਟਣੀ ਦੌਰੀ ਚੱਲਦੀ, ਦੌਰੀ ਸੋਟਾ ਹੈ, ਦੌਰੀ ਸੋਟਾ ਵੀ ਕਹੀ ਜਾਂਦੇ ਆ, ਕੁੰਡੀ ਸੋਟਾ ਵੀ ਕਹੀ ਜਾਂਦੇ ਆ।
ਹਾਂਜੀ।
ਦੌਰੀ ਸੋਟਾ ਪਰ ਵੀ ਆਪਣੀ ਆਪਣੀ ਬੋਲੀ ਹੈ ਨਾ।
ਆਪਣੀ ਆਪਣੀ ਬੋਲੀ।
ਆਹ ਦੇਖੋ ਜੀ, ਕਿਆ ਸੋਹਣੇ ਤਰੀਕੇ ਨਾਲ ਆਹ ਆਵਾਜ਼ ਜਿਹੜੀ ਹੈ ਨਾ ਜੀ, ਠੱਕ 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 ਜਿਹੜੀ ਵੱਜਦੀ ਹੈ, ਇਹ ਮੈਨੂੰ ਆਪਣੀ ਕੱਚੀ ਰਸੋਈ ਯਾਦ ਆ ਗਈ, ਜਿੱਥੇ ਬੈਠ ਕੇ
ਅੱਛਾ।
51 ਸਾਲ ਦਾ ਹੋ ਗਿਆ ਮੈਂ।
ਅੱਛਾ।
ਮਤਲਬ ਜਦ ਮੈਂ 6, 7, 8 ਸਾਲ ਦਾ ਸੀਗਾ, 6 ਸਾਲ ਦਾ ਸੀਗਾ, ਇਸ ਤੇ ਛੋਟਾ ਵੀ ਮੈਨੂੰ ਯਾਦ ਹੈ, 3-4 ਸਾਲ ਦਾ ਵੀ ਯਾਦ ਹੈ ਮੈਨੂੰ ਆਪਣਾ ਆਪ। ਤਾਂ ਉਹ ਮਾਤਾ ਸਾਡੀ ਕੁੱਟਦੀ ਹੁੰਦੀ ਸੀ ਇੱਦਾਂ। ਸਾਰਾ ਕੁਝ ਪਾ ਲਿਆ ਜੀ ਵਿੱਚ। ਆਹ ਦੇਖੋ ਜੀ, ਚੱਟਣੀ ਬਣਾ ਰਹੇ, ਕਹਿੰਦੇ ਚੱਟਣੀ ਬਣਾ ਤੇ ਨਾ ਕੁੱਟ ਤਾ ਚੰਗੀ ਤਰ੍ਹਾਂ ਨਾਲ। ਪਿਆਜ਼ ਪੈ ਗਿਆ, ਗੰਢਾ ਪੈ ਗਿਆ ਜੀ, ਇੱਕੋ ਗੱਲ ਹੈ। ਮਿਰਚਾਂ ਹਰੀਆਂ, ਆਹ ਦੇਖੋ ਜੀ ਕਿੱਦਾਂ ਪੀਸਦੀ ਹੈ, ਜਿਹੜਾ ਸੋਟਾ ਨਾ ਜੀ ਕਿੱਦਾਂ ਪੀਂਹਦਾ ਕੱਲੀ ਕੱਲੀ ਚੀਜ਼ ਨੂੰ। ਅੱਛਾ, ਹਾਂਜੀ ਮਾਤਾ, ਜਿਹੜੀ ਕੁੰਡੀ ਸੋਟੇ ਵਾਲੀ ਚੱਟਣੀ ਹੈ, ਇਹ ਹੈ ਅਸਲੀ ਚੱਟਣੀ ਹੈ। ਜਿਹੜੀ ਕਹਿੰਦੇ ਮਿਕਸੀ 'ਚ ਬਣਾ ਲਈ, ਉਹ ਚੱਟਣੀ ਦਾ ਸਵਾਦ ਨਹੀਂ ਆਉਂਦਾ ਇਹ ਵਾਲਾ ਨਾ। ਜੋ ਹੱਥ ਨਾਲ ਕੁੱਟੀ ਚੱਟਣੀ ਦਾ ਜਿਹੜਾ ਸਵਾਦ ਆ, ਸੋਟਾ।
ਚੁੱਲ੍ਹੇ ਦੀ ਰੋਟੀ ਠੀਕ ਹੁੰਦੀ ਹੈ ਤਾਂ ਇਹ ਠੀਕ।
ਹਾਂ, ਚੁੱਲ੍ਹੇ ਦੀ ਰੋਟੀ ਠੀਕ ਹੁੰਦੀ ਹੈ। ਔਰ ਉਸੇ ਤਰ੍ਹਾਂ ਜਿਹੜੀ ਚੱਟਣੀ ਵੀ ਹੈ ਦੌਰੀ ਸੋਟੇ ਦੀ, ਕੁੰਡੀ ਸੋਟੇ ਦੀ ਕੁੱਟੀ ਹੋਈ ਠੀਕ ਹੁੰਦੀ ਹੈ ਨਾ।
ਹਾਂਜੀ।
ਵਾਹ ਜੀ ਵਾਹ। ਜਿਹੜਾ ਐਂ ਕਰਕੇ ਗੇੜਾ ਜਿਹਾ ਦਿੰਦੇ ਹੁੰਦੇ ਆ, ਉਹ ਵੀ ਦਊਂਗੇ?
ਦੇਖਦੇ।
ਦਊਂਗੇ?
ਦੇਖਦੇ ਆ।
ਅੱਛਾ, ਦੇਖਦੇ ਆ ਜੀ। ਉਹ ਬਾਅਦ ਚ ਤੇ ਦੇਣਾ ਹੈ ਨਾ ਬਰੀਕ ਕਰਨ ਲਈ। ਵਾਹ ਜੀ ਵਾਹ, ਬਹੁਤ ਵਧੀਆ। ਸਰੋਤਿਓ, ਕਰਿਓ ਕਮੈਂਟ। ਚੱਟਣੀ ਬਣ ਰਹੀ ਹੈ, ਅੰਬੀ ਦੀ ਚੱਟਣੀ ਹੈ। ਬੇਬੇ ਜੀ ਦੇ ਕੋਲ ਬੈਠਾ ਮੈਂ ਬਿਲਕੁਲ ਐਨ ਚਰਨਾਂ 'ਚ, ਮਜ਼ਾ ਆ ਰਿਹਾ ਜੀ। ਤੁਸੀਂ ਵੀ ਯਾਦ ਕਰਿਓ ਆਪਣੀਆਂ ਗੱਲਾਂ, ਆਪਣੀ ਮਾਤਾ ਦੇ ਕੋਲ ਜਦੋਂ ਬਹਿੰਦੇ ਹੁੰਦੇ ਸੀ ਤੁਸੀਂ, ਔਰ ਮਾਤਾ ਚੱਟਣੀ ਕੁੱਟਦੇ ਸੀ। ਇਹ ਤਾਂ ਹੁਣੇ ਮੈਨੂੰ ਦਿਲ ਕਰਦਾ ਵੀ ਫੁਲਕਾ ਹੋਵੇ ਤੇ ਧਰ ਲਵਾਂ।
ਫੁਲਕਾ ਵੀ ਮਿਲ ਜਾਊ।
ਹੈਂ?
ਫੁਲਕਾ ਵੀ।
ਨਹੀਂ, ਫੁਲਕੇ ਪਰ ਨਾ ਧਰ ਕੇ ਖਾ ਕੇ ਨਜ਼ਾਰਾ ਆ ਜਾਂਦਾ। ਜੇ ਕਿਤੇ ਫੁਲਕਾ ਦੁਪਹਿਰ ਦਾ ਪਿਆ ਹੋਵੇ ਨਾ, ਫਿਰ ਹੋਰ ਵੀ ਨਜ਼ਾਰਾ ਆਉਂਦਾ ਜ਼ਿਆਦਾ।
ਉਹੀ ਵੀ ਮਿਲ।
ਹੈਂ?
ਦੁਪਹਿਰ ਵਾਲਾ ਵੀ ਮਿਲ।
ਦੁਪਹਿਰ ਵਾਲਾ ਵੀ ਮਿਲ ਜੂ? ਵਾਹ ਜੀ ਵਾਹ, ਮਾਤਾ ਕਹਿੰਦੇ ਦੁਪਹਿਰ ਵਾਲਾ ਵੀ ਮਿਲ ਜੂ। ਕਰਿਓ ਜੀ ਸਰੋਤਿਓ ਕਮੈਂਟ ਤੁਸੀਂ ਦੁਪਹਿਰ ਵਾਲੇ।
ਤਾਂ ਖੱਟੇ ਸਭ ਕੁ ਬਣ
ਹਾਂ, ਆਹ ਹੈ ਅਸਲੀ ਪਿਆਰ ਦੀ ਗੱਲ। ਤੇ ਜਿਹੜੀ ਦੁਪਹਿਰ ਦੀ ਰੋਟੀ ਬਚੀ ਹੋਈ, ਵਧੀ ਹੋਈ, ਸ਼ਾਮਾਂ ਨੂੰ ਆਥਣ ਵੇਲੇ ਉਹਦੇ ਪਰ ਚੱਟਣੀ ਰੱਖ ਕੇ ਮਾੜੀ ਜਿਹੀ ਪੀ ਕੇ ਔਰ ਦੱਸਿਓ ਵੀ ਬਾਅਦ ਵਿੱਚੋਂ ਤੁਹਾਨੂੰ ਚਾਹ ਪੀਣੀ ਚੰਗੀ ਲੱਗਦੀ ਹੈ। ਹੈਂ, ਮੈਨੂੰ ਤਾਂ ਚੰਗੀ ਲੱਗਦੀ ਹੈ ਜਦੋਂ ਇੱਕ ਫੁਲਕਾ ਖਾ ਲੈਣਾ, ਚਾਹ ਹੋਵੇ, ਚਾਹ ਵੀ ਹੋਵੇ ਜਿਹੜੀ ਪਾਣੀ ਬਹੁਤਾ, ਦੁੱਧ ਥੋੜ੍ਹਾ। ਹਾਂਜੀ।
ਉਹ ਸਵਾਦ ਹੈ।
ਉਹ ਸਵਾਦ ਲੱਗਦੀ, ਪਾਣੀ ਜ਼ਿਆਦਾ ਹੋਵੇ। ਤੁਸੀਂ ਕਰਿਓ ਜੀ ਕਮੈਂਟ, ਪਾਣੀ ਬਹੁਤਾ, ਦੁੱਧ ਥੋੜ੍ਹਾ, ਪਤਲੀ ਚਾਹ, ਹੈ ਨਾ ਜੀ?
ਅਸੀਂ ਤਾਂ ਜ਼ਿਆਦਾ ਦੁੱਧ ਪਾਉਂਦੇ।
ਤੁਸੀਂ ਜ਼ਿਆਦਾ ਦੁੱਧ ਪਾਉਂਦੇ ਆ, ਤਾਂ ਹੀ ਤੁਸੀਂ ਗੋਰੇ ਚਿੱਟੇ ਆ। ਮਾਤਾ ਜੀ ਦੇਖੋ ਜੀ, ਕਹਿੰਦੇ ਜ਼ਿਆਦਾ ਦੁੱਧ ਪਾਉਂਦੇ ਆ।
ਸਾਡਾ ਦੁੱਧ ਹੁੰਦਾ ਹੈ।
ਉਹ ਦੁੱਧ ਫਿਰ ਮੈਂ ਤਾਂ ਥੋੜ੍ਹੀ ਜਿਹੀ ਪਤਲੀ ਕਰਕੇ ਪੀਂਦਾ, ਮੈਨੂੰ ਉਹ ਸਵਾਦ ਲੱਗਦੀ ਹੈ।
ਅੱਛਾ।
ਹਾਂਜੀ।
ਉਹ ਤਾਂ ਆਪਣੀ ਮਰਜ਼ੀ ਹੈ।
ਸ਼ੱਕਰ ਪਾ ਲਓ, ਗੁੜ ਪਾ ਲਓ, ਚੀਨੀ ਦਾ ਹੁਣ ਤਾਂ ਬਹੁਤ ਵਹਿਮ ਜਿਹਾ ਕਰਨ ਲੱਗੇ। ਪਹਿਲਾਂ ਚੀਨੀ ਵੀ ਪਾਉਂਦੇ ਸੀ ਚਾਹਾਂ 'ਚ, ਐਸੀ ਗੱਲ ਨਹੀਂ ਸੀ।
ਹੁਣ ਕਹਿੰਦੇ ਸ਼ੂਗਰ
ਹੁਣ ਗੱਲ ਐਸਾ ਹੈ ਨਾ, ਬਿਮਾਰੀਆਂ ਤਾਂ ਹੋਰ ਕਈ ਕਾਰਨਾਂ ਕਰਕੇ ਲੱਗ ਰਹੀਆਂ, ਜਿਹੜਾ ਅਸੀਂ ਤੁਰਦੇ ਫਿਰਦੇ ਨਹੀਂ, ਜਿਹੜਾ ਖਾਣ ਪੀਣ ਬਾਹਰਲਾ ਹੋ ਗਿਆ, ਉਹ ਨੌ ਕਈ ਵਾਰੀ ਫਿਰ ਇੱਕ ਅੱਧੀ ਆਈਟਮ ਦਾ ਲੱਗ ਜਾਂਦਾ, ਚੀਨੀ ਦੇ ਵੀ ਪਿੱਛੇ ਪੈ ਜਾਂਦੇ ਵੀ ਸਾਰੇ ਵੀ ਚੀਨੀ ਤਾਂ ਜੀ ਵਾਈਟ ਪੁਆਇਜ਼ਨ ਹੈ। ਪਰ ਮੈਨੂੰ ਯਾਦ ਹੈ, ਅਸੀਂ ਤਾਂ ਚੀਨੀ ਦੇ ਫੱਕੇ ਵੀ ਮਾਰ ਲੈਂਦੇ ਹੁੰਦੇ ਤੇ। ਹਾਂਜੀ, ਤੁਸੀਂ ਮਾਰੇ ਕਦੇ?
ਹੁਣ ਨਹੀਂ ਖੱਪਦੇ, ਮਾਰੇ ਦੇ।
ਮਾਰੇ ਪਏ? ਮਾਤਾ ਜੀ ਕਹਿੰਦੇ ਮੈਂ ਵੀ ਮਾਰੇ ਹੋਏ ਫੱਕੇ। ਸਰੋਤਿਓ, ਕਰਿਓ ਕਮੈਂਟ, ਚੀਨੀ ਦੇ ਫੱਕੇ। ਅੱਧੀ ਰਾਤ ਨੂੰ ਕਈ ਉੱਠ ਕੇ ਨਾ ਜੀ ਮੇਰੇ ਵਰਗੇ ਚਲੇ ਜਾਂਦੇ ਰਸੋਈ ਦੇ ਵਿੱਚ, ਹੋਰ ਕੁਛ ਨਹੀਂ ਲੱਭਦਾ, ਚੀਨੀ ਦੇ ਫੱਕਾ ਮਾਰ ਕੇ ਆ ਜਾਂਦੇ ਆ।
ਹੁਣ ਗੁੜ।
ਹੁਣ ਗੁੜ, ਹਾਂ, ਗੁੜ ਲੱਭ ਜੇ ਭਾਵੇਂ। ਲਓ ਜੀ, ਗੁੜ ਆ ਗਿਆ ਹੋਇਆ, ਦੇਖੋ ਪਿਆ।
ਚੱਕੀਏ?
ਹੈ?
ਚੱਕ।
ਕਿੰਨਾ ਕੁ ਪਾਵਾਂ ਜੀ?
ਸਾਰੇ ਪਾ ਦੇ।
ਸਾਰੇ ਪੈ ਜਾਣਾ? ਲਓ ਜੀ, ਸਾਰੇ ਹੀ ਪੈ ਗਿਆ ਗੁੜ। ਉਹ ਬੱਲੇ ਬੱਲੇ ਬੱਲੇ। ਹਾਂ, ਹੁਣ ਰਲਿਆ ਮਿੱਠਾ। ਚੱਟਣੀ ਦਾ ਮਤਲਬ ਇਹ ਹੁੰਦਾ ਵੀ ਖੱਟਾ, ਮਿੱਠਾ, ਲੂਣਕਾ ਸਭ ਕੁਝ ਰਲੂਗਾ ਨਾ, ਤਾਂ ਹੀ ਚੱਟਣੀ ਬਣੂਗੀ। ਅੰਬੀ ਨੇ ਖਟਾਸ ਲਿਆਤੀ, ਗੁੜ ਨੇ ਮਿੱਠਾ ਪਾ ਤਿਆ, ਅਦਰਕ ਨੇ ਆਪਣਾ ਕੰਮ ਕਰਤਿਆ, ਲਸਣ ਨੇ ਆਪਣਾ ਕੰਮ ਕਰਤਿਆ, ਪੁਦੀਨੇ ਨੇ ਆਪਣਾ ਕੰਮ ਕਰਤਿਆ ਠੰਡਕ ਦੇ ਨਾਲ। ਆਹ ਲਓ ਜੀ, ਲੱਗ ਗਿਆ ਗੇੜਾ। ਮਾਤਾ, ਗੇੜਾ ਇੱਕ ਹੋਰ ਦੇ ਦੇ ਫਿਰ ਛੋਟਾ ਜਿਹਾ। ਮੈਨੂੰ ਗੇੜੇ ਚੰਗੇ ਲੱਗਦੇ ਨੇ ਥੋੜ੍ਹੇ ਜਿਹਾ। ਮੈਨੂੰ ਆਪਣੀ ਮਾਤਾ ਯਾਦ ਆਉਂਦੀ। ਆਹ ਦੇਖੋ ਜੀ, ਐਦਾਂ ਗੇੜਾ ਦੇ ਕੇ ਨਾ ਜੀ, ਉਹ ਬੱਲੇ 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 ਬੱਲੇ, ਖੁਸ਼ਬੂ ਕਿੰਨੀ ਸੋਹਣੀ ਆ ਰਹੀ ਹੈ। ਆਏ ਹਾਏ ਹਾਏ ਹਾਏ, ਤੁਹਾਡਾ ਪਿਆਰ ਵਿੱਚ ਆ ਗਿਆ ਮਾਤਾ ਜੀ। ਹੈਂ, ਅਸੀਂ ਇਸੇ ਗੱਲ ਦੇ ਭੁੱਖੇ ਆ। ਆਹ ਪਿਆਰ ਮੁਹੱਬਤ ਜਦੋਂ ਮਾਤਾ ਤੁਹਾਡਾ ਮਿਲਦਾ ਨਾ ਜੀ, ਰੱਜ ਹੋ ਜਾਂਦਾ, ਰੂਹ ਰੱਜ ਜਾਂਦੀ ਅੰਦਰ ਤੱਕ।
ਫੁਲਕਾ ਖਾਣਾ?
ਹੁਣ ਆਏ ਹਾਏ ਹਾਏ ਹਾਏ, ਫੁਲਕਾ ਖਾਊਂਗੇ ਹੁਣ, ਤੁਸੀਂ ਕਹਿ ਰਹੇ ਨੇ ਪਿਆਰ ਨਾਲ ਫੁਲਕਾ, ਤਾਂ ਮੈਂ ਹੱਥ ਪਰ ਧਰ ਕੇ ਖਾਣਾ ਹੈ। ਮੈਂ ਤਾਂ ਉਹੀ ਯਾਦ ਕਰੀ ਜਾਂਦਾ ਜਦ ਦਾ ਵੀ ਫੁਲਕਾ ਆ ਜਾਵੇ, ਹੱਥ ਪਰ ਰੱਖਾਂ, ਚੱਟਣੀ ਰੱਖਾਂ, ਨਾਲੇ ਤੁਹਾਡੇ ਨਾਲ ਗੱਲਾਂ ਮਾਰਾਂ ਸਾਹਮਣੇ ਬੈਠ ਕੇ। ਵਾਹ ਜੀ ਵਾਹ, ਬਹੁਤ ਵਧੀਆ ਚੱਟਣੀ ਬਣੀ ਹੈ ਜੀ। ਔਰ ਮੈਂ ਗੱਲ ਕਰ ਰਿਹਾ ਸੀ ਬਜ਼ੁਰਗਾਂ ਦੀ, ਬਜ਼ੁਰਗਾਂ ਦੀ ਸੰਗਤ ਵਿੱਚ ਬਹਿਣਾ ਚਾਹੀਦਾ ਹੈ, ਬਜ਼ੁਰਗਾਂ ਕੋਲ ਬੈਠੋ। ਅਸੀਂ ਤਾਂ, ਸਾਡੇ ਤਾਂ ਭਾਗ ਖੁੱਲ੍ਹ ਗਏ। ਮੈਂ ਕਹਿੰਦਾ ਜਦੋਂ ਦੀ ਵਲੌਗਿੰਗ ਕਰਨ ਲੱਗੇ ਨਾ ਜੀ ਵਿਰਸੇ ਵਿਰਾਸਤ ਤੇ, ਭਾਗ ਹੀ ਖੁੱਲ੍ਹ ਗਏ ਸਾਡੇ। ਬਿਲਕੁਲ ਨਜ਼ਾਰਾ ਆ ਗਿਆ ਜੀ। ਬੱਲੇ ਬੱਲੇ ਬੱਲੇ, ਕਿੱਥੇ ਆਹ ਚੀਜ਼ਾਂ ਦੇਖਣ ਨੂੰ ਮਿਲਣੀਆਂ ਸੀਗੀਆਂ, ਹੈਂ ਜੀ? ਬਜ਼ੁਰਗਾਂ ਦਾ ਸਾਥ ਮਿਲ ਜਵੇ, ਗੱਲਾਂ ਕਰਨ ਦਾ ਸਮਾਂ ਮਿਲ ਜਵੇ, ਹੋਰ ਕੀ ਚਾਹੀਦਾ? ਬੇਬੇ ਜੀ, ਬਾਪੂ ਜੀ ਵੀ ਆ ਗਏ, ਕਹਿੰਦੇ ਦੋ ਹੱਥ ਮੈਂ ਵੀ ਮਾਰ ਲੈਂਦਾ। ਉਹ ਮੈਂ ਹੁਣੇ ਗੱਲ ਕਹਿ ਕੇ ਹਟਿਆ ਨਾ ਜੀ।
ਆਉਣੀ ਤੇ ਕੁਰਸੀ ਉਹ।
ਆਹ ਹੈ ਅਸਲੀ ਰੜਕਾ, ਉਹ ਵੱਜਿਆ ਜੀ, ਦੇਖੋ। ਮਾਤਾ ਜੀ, ਬਾਪੂ ਜੀ ਤਾਂ ਬਹੁਤ ਤੇਜ਼ ਹੈ। ਹੈਂ ਜੀ? ਆ ਲੈ, ਆ ਲੈ, ਆ ਲੈ, ਆ ਲੈ। ਕਿੰਨੇ ਸਾਲ ਹੋ ਗਈ ਬਾਪੂ ਜੀ ਦੀ ਉਮਰ? 96 ਕਿ 97? ਬਾਪੂ, ਕਿੰਨੇ ਸਾਲ ਹੋ ਗਈ ਉਮਰ?
ਪੰਜ ਘੱਟ 100।
ਮੇਰੀ?
ਹਾਂਜੀ।
98।
98 ਸਾਲ। ਦੇਖੋ ਜੀ, ਘੋਟਾ ਚੱਲਦਾ ਦੇਖੋ ਜੀ, ਬਾਪੂ ਜੀ ਕਿੱਦਾਂ ਘੁਮਾਉਂਦੇ ਆ। ਆਹ ਲੈ ਜੀ, ਆਹ ਗੇੜਾ ਦੇਤਾ ਬਾਪੂ ਜੀ ਨੇ। ਉਹ ਬੱਲੇ ਬੱਲੇ, ਐਨਰਜੀ ਦੇਖੋ ਜੀ ਤੁਸੀਂ, 98 ਸਾਲ ਦੇ ਬਾਪੂ ਜੀ ਕਾਬਲ ਸਿੰਘ ਜੀ। ਬੜਾ ਤਜਰਬਾ ਤੁਹਾਡਾ ਤਾਂ। ਹਾਂਜੀ। ਆਹ ਲੈ ਜੀ, ਆਹ ਵੱਜਿਆ ਅਸਲੀ ਹੱਥ।
ਬੇਬੇ, ਕਿਆ ਕਹਿੰਦੇ ਆ ਬਾਪੂ ਜੀ ਬਾਰੇ?
ਠੀਕ ਹੈ।
ਠੀਕ ਹੈ, ਕਹਿੰਦੇ ਠੀਕ ਹੈ। ਇੱਧਰ ਤੇ ਵੀ ਕਹਿਤਾ ਬੇਬੇ ਜੀ ਨੇ ਵੀ ਠੀਕ ਹੈ ਕਹਿੰਦੇ।
ਮੈਂ ਉਹਨਾਂ ਦੀ ਤਾਈਦ ਕਰਦਾ, ਮੇਰੀ ਕਰਦੇ ਨੇ।
ਅੱਛਾ, ਉਹ ਦੇਖੋ ਜੀ, ਬਾਪੂ ਜੀ ਕਹਿੰਦੇ ਜੀ ਮੈਂ ਬੇਬੇ ਜੀ ਦੀ ਤਾਰੀਫ ਕਰ ਦਿੰਦਾ, ਮੇਰੀ ਕਰ ਦਿੰਦੇ ਨੇ, ਵੀ ਬੱਟਾ ਸੱਟਾ ਚੱਲੀ ਜਾਂਦਾ ਹੈ ਨਾ।
ਗਲਤ ਕਹੇ ਤਾਂ ਫਿਰ ਛਿੱਤਰ ਖਾਣੇ। ਇੱਥੇ ਚੱਲ ਪਊ ਕੰਮ।
ਇੱਥੇ ਚੱਲ ਪਊ ਕੰਮ ਨਾ।
ਚੱਲ ਬਸ ਕਰੋ।
ਆ ਦੇਖੋ ਜੀ, ਆਰਡਰ ਆ ਗਿਆ, ਕਹਿੰਦੇ ਜੀ ਬੱਸ ਕਰੋ ਹੁਣ।
ਗੁੱਸਾ ਨੂੰ ਬਸ ਕਰੋ।
ਹਾਂਜੀ।
ਲਓ ਜੀ, ਹੁਕਮ ਮੰਨ ਹੋਏ ਪ੍ਰਵਾਨ।
ਭਾਈ।
ਆਏ ਹਾਏ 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 ਹਾਏ।
ਥੋੜਾ ਜਿਹਾ ਡਰ ਹੈ, ਮਿਰਚ ਨੂਣ ਨਾ ਜ਼ਿਆਦਾ ਹੋ ਜਾਵੇ।
ਨਹੀਂ ਨਹੀਂ, ਅੰਬੀ ਪਾਈ ਹੈ, ਉਸ ਤੋਂ ਬਾਅਦ ਪੁਦੀਨਾ, ਹਰੀਆਂ ਮਿਰਚਾਂ, ਅਦਰਕ, ਆਦਾ ਜਿਹਨੂੰ ਕਹਿੰਦੇ ਆ, ਗੰਢੇ ਪੈ ਗਏ।
ਬਿਲਕੁਲ। ਬਿਲਕੁਲ।
ਗੱਠੇ।
ਬਿਲਕੁਲ।
ਨਮਕ ਪੈ ਗਿਆ, ਧਨੀਆ ਸੁੱਕਾ ਪੈ ਗਿਆ।
ਹਾਂ, ਸੋ ਚਾਹੀਦਾ, ਹਰੀ ਚਾਹੀਦਾ, ਹਰਾ ਧਨੀਆ ਚਾਹੀਦਾ ਤਾਂ।
ਹੋਰ ਕੋਈ ਆਈਟਮ ਦੱਸੋ ਰਹਿ ਗਈ? ਅੱਛਾ।
ਪਰ ਉਹ ਹੈ ਨਹੀਂ ਮੌਸਮ।
ਕੋਈ ਨਹੀਂ, ਸੁੱਕਾ ਕਹਿੰਦੇ ਚੱਲ ਜੂਗਾ।
ਹਾਂ, ਚਾਹ ਵੀ ਪੂਰਾ ਪੂਰਾ ਚੱਲੂਗਾ।
ਅੱਛਾ।
ਆਹ ਮਾੜਾ ਜਿਹਾ ਰਹਿ ਗਿਆ, ਆਹ ਮਾੜਾ ਜਿਹਾ ਛੱਡੋ ਜਰਾ।
ਅੱਛਾ ਜੀ, ਇੱਧਰਲੇ ਪਾਸੇ ਰਹਿ ਗਿਆ ਕਹਿੰਦੇ ਜੀ ਥੋੜਾ ਜਿਹਾ।
ਮੁੰਡੇ ਨੂੰ ਤੋੜ ਦੇ, ਬਸ ਕਰੋ।
ਆ ਦੇਖੋ, ਬੇਬੇ ਕਹਿੰਦੀ ਕੁੰਡਾ ਨਾ ਤੋੜ ਦੇ ਬਾਪੂ ਕਿਤੇ।
ਬਸ ਕਰੋ, ਛੱਡ ਦਿਓ।
ਹੁਣ ਕਰ ਲੈਣ ਦਿਓ ਬਾਪੂ ਜੀ ਨੂੰ ਵੀ, ਉਹਨਾਂ ਨੂੰ ਵੀ ਚਾਅ ਚੜਿਆ ਮੇਰੇ ਵਕਤ ਜਿੱਦਾਂ ਮੈਂ ਕਰਿਆ ਸੀ, ਪਰ ਬਾਪੂ ਜੀ ਦਾ ਤਜਰਬਾ ਪੂਰਾ ਲੱਗਦਾ। ਆ ਚਮਚ ਦਿਓ ਨਾ, ਚਮਚ ਨਾਲ ਸਾਈਡਾਂ ਤੋਂ ਇਕੱਠਾ ਕਰਦੇ ਆ ਬਾਪੂ ਜੀ। ਬਾਪੂ ਜੀ, ਕਰਾਂ ਇਕੱਠਾ?
ਦਵਾਈਆਂ ਰਗੜਦੇ ਰਹੇ ਹਾਂ।
ਅੱਛਾ, ਤੁਸੀਂ ਦਵਾਈਆਂ ਰਗੜਦੇ ਰਹੇ ਹੈ, ਤੁਹਾਨੂੰ ਤਜਰਬਾ ਪੂਰਾ। ਵੈਦ ਹੋਣ ਕਰਕੇ ਤੁਸੀਂ ਦਵਾਈਆਂ ਬਣਾਉਂਦੇ ਰਹੇ ਹੈ।
ਮੈਂ ਕਿਹਾ ਅੰਤ ਨਹੀਂ ਹੈ ਜੀ।
ਹੈਂ? ਉਹ ਇਹਨੂੰ ਕਿਆ ਕਹਿੰਦੇ ਤੇ ਮਾਰਨਾ, ਜਿੱਦਾਂ ਲੋਹ ਮਾਰ।
ਉਹ ਲੋਹ।
ਮਾਰਨਾ, ਮਾਰਨਾ ਕਹਿੰਦੇ ਉਹਨੂੰ?
ਹਾਂ, ਲੋਹ।
ਚੰਗੀ ਤਰ੍ਹਾਂ ਮਾਰ ਲਓ ਕਹਿੰਦੇ, ਮਾਰ ਲਓ ਮਤਲਬ? ਨਹੀਂ, ਜਿਹੜਾ ਮਾਰ ਲਓ ਕਹਿੰਦੇ ਤੇ।
ਕੁਸ਼ਤੇ ਮਾਰਨੇ।
ਅੱਛਾ, ਕੁਸ਼ਤੇ ਮਾਰਨੇ।
ਕੁਸ਼ਤੇ, ਚਾਂਦੀ ਮਾਰਨੀ, ਲੋਹਾ ਮਾਰਨਾ, ਤਾਂਬਾ ਮਾਰਨਾ, ਪਿੱਤਲ ਮਾਰਨਾ, ਸਾਰਾ ਕੱਲੇ ਕੱਲੇ ਕੁਸ਼ਤੇ ਮਾਰਨੇ।
ਕੁਸ਼ਤੇ ਮਾਰਨੇ ਮਤਲਬ ਕੁੱਟਣਾ ਉਹਨੂੰ, ਪੀਸਣਾ।
ਮੈਂ ਆਪ ਬਣਾਉਂਦਾ, ਸਾਰਾ ਆਪ ਬਣਾਉਂਦਾ।
ਅੱਛਾ, ਤਾਂ ਹੀ ਤੁਹਾਡਾ ਹੱਥ ਉਦਾਂ ਹੀ ਚੱਲ ਰਿਹਾ।
ਸ਼ੁੱਧ ਵੀ ਕਰਦੇ ਆ।
ਸ਼ੁੱਧ ਵੀ ਕਰਨੇ ਆ।
ਸ਼ੁੱਧ, ਤਾਂਬਾ ਸ਼ੁੱਧ ਕਰਨਾ ਪੈਂਦਾ, ਚਾਂਦੀ ਸ਼ੁੱਧ ਕਰਨੀ ਪੈਂਦੀ ਆ।
ਤਿਆਰ ਹੈ ਜੀ ਹੁਣ? ਫੁਲਕਾ ਵੀ ਆ ਗਿਆ ਲੱਗਦਾ। ਆਏ ਹਾਏ ਹਾਏ, ਨਜ਼ਾਰਾ ਆ ਜਾਣਾ ਜੀ ਅੱਜ ਤਾਂ। ਅੰਬੀ ਦੀ ਚੱਟਣੀ, ਵਾਹ ਜੀ ਵਾਹ। ਔਰ ਇਹ ਗੁਣਕਾਰੀ ਚੱਟਣੀ ਹੈ, ਪੂਰੀ ਹਾਜ਼ਮੇਦਾਰ, ਤਬੀਅਤ ਹੋ ਜੂਗੀ ਖੁਸ਼ ਖਾ ਕੇ।
ਹੱਥ ਚੱਕ ਲਓ ਪੁੱਤ।
ਅੱਛਾ, ਤੁਹਾਡੇ ਵਾਲੇ ਪਾਸੇ ਪਿਆ ਤਾਂ ਦੁਪਹਿਰ ਵਾਲਾ ਫੁਲਕਾ, ਹਨਾ?
ਲਿਆਈ ਹੈ ਪੁੱਤ?
ਹਾਂ ਹਾਂ, ਆ ਗਿਆ, ਆ ਗਿਆ। ਆ ਦੇਖੋ ਜੀ, ਲਓ ਜੀ, ਆ ਗਿਆ ਜੀ ਫੁਲਕਾ। ਉਹ ਬੱਲੇ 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 ਬੱਲੇ, ਆਹ ਲੱਗਦੇ ਮੈਨੂੰ ਦੁਪਹਿਰ ਵਾਲੇ ਦੋ।
ਆ ਸਵੇਰ ਦੇ।
ਸਵੇਰ ਵਾਲੇ, ਹਾਂ, ਇਹਦੇ ਉੱਪਰ ਰੱਖਣੀ ਮੈਂ ਤਾਂ।
ਤੱਤੇ ਕਰ।
ਨਹੀਂ ਨਹੀਂ, ਉਹ ਤੱਤੇ ਨਾਲ ਤੱਤਾ ਹੋ ਗਿਆ ਮਾੜਾ ਜਿਹਾ। ਆ ਲਓ ਜੀ, ਆ ਦੇਖੋ ਕਿਆ ਸੋਹਣਾ ਸੀਨ ਹੈ। ਜੋ ਪਹਿਲਾਂ ਤੁਸੀਂ ਖਾਓ, ਫਿਰ ਬਾਅਦ ਚ ਤੇ ਮੈਂ ਖਾਊਂਗਾ। ਕੁੱਟੀ ਤੁਸੀਂ ਹੈ ਨਾ, ਤੁਸੀਂ ਕੁੱਟੀ ਹੈ, ਪਹਿਲਾਂ ਤੁਸੀਂ ਸ਼ੁਰੂ ਕਰੋ।
ਇੱਕ ਪਲੇਟ ਹੋਰ ਲੈ ਲਓ।
ਨਾ ਬਸ, ਮੈਂ ਇੱਕ ਹੀ ਖਾਣਾ, ਮੈਂ ਤਾਂ ਆਹੀ ਖਾਣਾ ਦੁਪਹਿਰ ਵਾਲੀ।
ਆ ਲੈ ਲਓ ਤਾਜ਼ਾ।
ਨਹੀਂ ਨਹੀਂ, ਆ ਤਾਜ਼ਾ ਇਹ ਜ਼ਿਆਦਾ ਵਧੀਆ ਲੱਗਦਾ ਮੈਨੂੰ ਤਾਂ, ਜਿਹੜਾ ਮੈਂ ਬਚਪਨ 'ਚ ਖਾਂਦਾ ਤਾਂ ਮਾਂ ਕੋਲ ਬੈਠ ਕੇ ਬੋਰੀ ਤੇ, ਉਹ ਵਾਲਾ। ਲਓ ਜੀ, ਚੱਟਣੀ ਬਣ ਗਈ ਜੀ। ਔਰ ਚੱਟਣੀ ਬਹੀ ਰੋਟੀ ਤੇ ਰੱਖੀ ਹੈ ਮੈਂ। ਦੁਪਹਿਰ ਦੀ ਰੋਟੀ ਮਾਤਾ ਜੀ ਕੋਲ ਹੈਗੀ ਤੀ, ਦੁਪਹਿਰ ਦੀ ਕਾਹਨੂੰ, ਸਵੇਰ ਦੀ ਹੈ ਨਾ ਮਾਤਾ ਜੀ? ਸਵੇਰ ਦੀ ਰੋਟੀ ਪਈ ਹੈ ਪੌਣੇ ਚ ਲਪੇਟੀ ਹੋਈ। ਚੱਟਣੀ ਬਣ ਗਈ ਤਾਜ਼ੀ। ਔਰ ਮੈਂ ਯਾਦ ਕਰਾਂਗੇ ਆਪਣੇ ਬਚਪਨ ਨੂੰ, ਤੁਸੀਂ ਵੀ ਆਪਣੇ ਬਚਪਨ ਨੂੰ ਕਰਿਓ ਯਾਦ।
ਨੂਣ ਪਤਾ ਨਹੀਂ ਜ਼ਿਆਦਾ ਨਾ ਹੋਵੇ।
ਬਿਲਕੁਲ ਓਕੇ ਹੈ, ਬਿਲਕੁਲ ਓਕੇ ਸਭ ਕੁਝ।
ਦੇਰ ਬਾਅਦ
ਬਹੁਤ ਵਧੀਆ। ਐਨ ਲੱਗਦਾ ਮੂੰਹ ਦੇ ਵਿੱਚ ਮੌਸਮ ਬਦਲ ਗਿਆ। ਔਰ ਦਿਲ ਕਰਦਾ ਵੀ ਫੁਲਕੇ ਦੋ ਤਿੰਨ ਖਾ ਜਾਈਏ।
ਹੋਰ ਰੱਜ ਕੇ, ਰੱਜ ਕੇ ਖਾ।
ਅਦਰਕ ਦਾ ਆਪਣਾ ਸਵਾਦ ਆ ਰਿਹਾ।
ਖੱਟੀ।
ਅੰਬੀ ਦੀ ਖਟਾਸ ਬੜੀ ਵਧੀਆ ਆਈ ਹੈ। ਤੁਸੀਂ ਇੱਕ ਪਾ ਲਈ ਨਾ, ਠੀਕ ਕਰਿਆ। ਤੁਹਾਨੂੰ ਹਿਸਾਬ ਸੀਗਾ ਵੀ ਦੋ ਨਹੀਂ ਪਾਣੀ, ਇੱਕ ਪਾਉਣੀ ਆ।
ਜ਼ਿਆਦਾ ਪਸੰਦ।
ਔਰ ਜਿਹੜੇ ਆ ਵਿੱਚ ਵਿੱਚ ਆ ਰਹੇ ਨਾ ਧਾਗੇ ਜਿਹੇ ਉਹਦੇ ਅਦਰਕ ਦੇ, ਉਹ ਬਹੁਤ ਪਿਆਰੇ ਲੱਗਦੇ ਆ।
ਪਿਆਰੇ ਲੱਗਦੇ।
ਜਿੱਦਾਂ ਤੁਸੀਂ ਬਹੁਤ ਪਿਆਰੇ ਲੱਗਦੇ ਆ, ਤੁਸੀਂ ਚੱਟਣੀ ਬਣਾ ਕੇ ਖਿਲਾਈ। ਹਾਂਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਮਿਹਰਬਾਨੀ, ਮਨ ਖੁਸ਼ ਹੋ ਗਿਆ। ਇਹ ਜਿਹੜੇ ਦੇਖਣ ਵਾਲੇ ਨੇ, ਖਾਇਓ ਜੀ ਚੱਟਣੀ, ਭੱਜ ਨੱਠ ਤਾਂ ਚੱਲੀ ਜਾਣੀ ਹੈ, ਹੈਂ, ਜਿੰਨਾ ਮਰਜ਼ੀ ਕਰੀ ਚੱਲੀਏ। ਬਹਿ ਕੇ ਆਰਾਮ ਨਾਲ ਚੱਟਣੀ ਖਾਓ ਯਾਰ ਕੁੱਟ ਕੇ, ਹੈ ਮਜ਼ਾ ਆ ਗਿਆ ਜੀ। ਬਹੁਤ ਹਾਜ਼ਮੇਦਾਰ ਬਣੀ ਹੈ ਚੱਟਣੀ। ਵਾਹ ਜੀ ਵਾਹ, ਸ਼ੁਕਰੀਆ, ਮਿਹਰਬਾਨੀ। ਇਹਨਾਂ ਨੂੰ ਸਾਰਿਆਂ ਨੂੰ ਕਹਿ ਦਿਓ ਵੀ ਚੱਟਣੀ ਕੁੱਟ ਕੇ ਖਾਇਆ ਕਰੋ, ਕਹਿ ਦਿਓ।
ਖਾਓ ਜੀ ਕੁੱਟ ਕੇ ਚੱਟਣੀ।
ਹਾਂ।
ਨਜ਼ਾਰੇ।
ਨਜ਼ਾਰੇ। ਮਾਤਾ ਕਹਿੰਦੀ ਨਜ਼ਾਰੇ।
ਨੂਣ ਤੇਜ਼ ਹੋ ਗਿਆ, ਮਿਰਚ ਘੱਟ।
ਇਹਨਾਂ ਤੋਂ ਲਈਏ ਫਿਰ ਅਲਵਿਦਾ ਕਰੀਏ ਇਹਨਾਂ ਨੂੰ, ਵਿਦਾ ਲਈਏ ਇਹਨਾਂ ਨੂੰ, ਫਤਿਹ ਬੁਲਾਈਏ।
ਬੁਲਾ ਦਿਓ।
ਬੁਲਾਓ ਜੀ ਫਤਿਹ, ਬੁਲਾਓ ਜੀ ਫਤਿਹ, ਤੁਸੀਂ ਬੁਲਾਉਣੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।